ਤੇ ਜੋ ਲੋਕਾਂ ਦਾ ਮੇਰੇ ਨਾਲ ਸਾਥ, ਮੇਰੇ ਵਰਕਰ ਸਾਹਿਬਾਨ ਨੇ ਜੋ ਮਿਹਨਤ ਕੀਤੀ ਹੈ, ਕਰ ਰਹੇ ਨੇ, ਮੈਨੂੰ ਪੂਰਨ ਯਕੀਨ ਹੈ ਕਿ ਗੁਰੂ ਮਹਾਰਾਜ ਦੀ ਕਿਰਪਾ ਹੋਏਗੀ, ਆਪਾਂ ਇਲੈਕਸ਼ਨ ਜਿੱਤਾਂਗੇ ਹੀ ਜਿੱਤਾਂਗੇ ਤੇ ਐਮਪੀ ਬਣ ਕੇ ਆਉਣ ਵਾਲੇ ਪੰਜ ਸਾਲ ਤੁਹਾਡੀ ਸੇਵਾ, ਤੁਹਾਡੇ ਭਵਿੱਖ, ਤੁਹਾਡੇ ਜਿੰਨੇ ਮਸਲੇ ਬੇਸ਼ੱਕ ਉਹ ਨਿੱਜੀ ਨੇ ਜਾਂ ਸਾਂਝੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਤੁਹਾਡਾ ਜੀਤ ਮਹਿੰਦਰ ਮੈਂਬਰ ਪਾਰਲੀਮੈਂਟ ਬਣ ਕੇ ਹੱਲ ਕਰੂਗਾ। ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਹੁਣ ਤੁਸੀਂ ਆਮ ਆਦਮੀ ਪਾਰਟੀ ਵੀ ਦੇਖ ਲਈ, ਦੋ ਸਾਲ ਹੋ ਗਏ। ਮੇਰੇ ਤੋਂ ਪਹਿਲਾਂ ਸਾਰੀਆਂ ਗੱਲਾਂ ਬੁਲਾਰੇ ਨੇ ਦੱਸੀਆਂ ਬੜੇ ਵਿਸਥਾਰ ਨਾਲ। ਆ ਇੱਧਰ ਮਾਵਾਂ ਮੇਰੀਆਂ ਭੈਣਾਂ ਬੈਠੀਆਂ ਨੇ, ਬੀਬੀਆਂ ਬੈਠੀਆਂ ਨੇ। ਸਭ ਤੋਂ ਵੱਡਾ ਤਾਂ ਜਿਹੜਾ ਧੋਖਾ ਕੋਈ ਹੋਇਆ ਨਾ ਇਹ ਸਰਕਾਰ ਨੇ ਜੇ ਕੀਤਾ ਤਾਂ ਮੇਰੀਆਂ ਭੈਣਾਂ ਤੇ ਮੇਰੀਆਂ ਮਾਈਆਂ ਨਾਲ ਕੀਤਾ, ਬੜਾ ਮਜ਼ਾਕ ਕੀਤਾ, ਧੋਖਾ ਵੀ ਕੀਤਾ ਤੇ ਮਜ਼ਾਕ ਵੀ ਕੀਤਾ। ਦੇਖੋ, ਦੋ ਹਜ਼ਾਰ ਬਾਈ ਤੋਂ ਪਹਿਲਾਂ ਤੁਹਾਨੂੰ ਯਾਦ ਹੋਊਗਾ, ਇਹੀ ਮੁੱਖ ਮੰਤਰੀ ਤੇ ਇਹੀ ਜਿਹੜੇ ਐਮਐਲਏ ਲੜਦੇ ਸੀ ਇਲੈਕਸ਼ਨ, ਕਹਿੰਦੇ ਸੀ ਸਾਨੂੰ ਵੋਟਾਂ ਪਾ ਦਿਓ ਤੇ ਸਰਕਾਰ ਬਣਦੀ ਤੁਹਾਨੂੰ ਅਸੀਂ ਹਜ਼ਾਰ ਹਜ਼ਾਰ ਰੁਪਏ ਮਹੀਨਾ ਦਿਆ ਕਰਾਂਗੇ। ਕਹਿੰਦੇ ਸੀ, ਨਹੀਂ ਕਹਿੰਦੇ ਸੀ? ਤੇ ਚੌਵੀ ਮਹੀਨੇ ਤੋਂ ਉੱਤੇ ਸਮਾਂ ਹੋ ਗਿਆ, ਦੋ ਸਾਲ ਤੋਂ ਉੱਤੇ ਸਮਾਂ ਹੋ ਗਿਆ। ਦੱਸੋ ਮੇਰੀ ਬੀਬੀਓ, ਮੇਰੀਆਂ ਭੈਣੋ, ਇੱਕ ਰੁਪਿਆ ਵੀ ਆਇਆ? ਹਜ਼ਾਰ ਰੁਪਿਆ ਮਿਲਿਆ ਤੁਹਾਨੂੰ? ਤੇ ਹੁਣ ਜੇ ਇੱਥੇ ਆਉਣਗੇ ਨਾ, ਆਮ ਆਦਮੀ ਪਾਰਟੀ ਦਾ ਪਤਾ ਨਹੀਂ ਉਮੀਦਵਾਰ ਆ ਕੇ ਗਿਆ ਕਿ ਨਹੀਂ ਆ ਕੇ ਗਿਆ। ਆ ਗਿਆ ਸੀ? ਤੁਸੀਂ ਉਹਨੂੰ ਪੁੱਛਿਆ ਕਿ ਸਾਡਾ ਚੌਵੀ ਹਜ਼ਾਰ ਕਿੱਥੇ ਹੈ? ਤੁਸੀਂ ਚੌਵੀ ਹਜ਼ਾਰ ਮੰਗਣਾ ਸੀ ਉਦੋਂ ਕਿ ਤੁਸੀਂ ਤਾਂ ਉਦੋਂ ਬੜੀਆਂ ਗੱਲਾਂ ਕਰਦੇ ਸੀ, ਆ ਰੱਖ ਚੌਵੀ ਹਜ਼ਾਰ ਇੱਥੇ, ਜੇ ਚੌਵੀ ਹਜ਼ਾਰ ਦੇਗਾ ਤਾਂ ਤੈਨੂੰ ਗੱਲ ਕਰਨ ਦੇਵਾਂਗੇ। ਬਹੁਤ ਪਿੰਡਾਂ 'ਚ ਹੋਇਆ ਹੈ, ਬਹੁਤ ਪਿੰਡਾਂ 'ਚ ਬੀਬੀਆਂ ਮਗਰ ਪੈ ਗਈਆਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ, ਕਹਿੰਦੇ ਕਿੱਥੇ ਆ ਸਾਡੇ ਪੈਸੇ? ਬੜੇ ਚਾਅ ਨਾਲ ਨਾ ਇਹਨਾਂ ਨੇ ਆਪਣੇ ਸਾਰਿਆਂ ਤੋਂ ਲੁੱਕ ਕੇ ਵੋਟਾਂ ਵੀ ਆਮ ਆਦਮੀ ਪਾਰਟੀ ਨੂੰ ਪਾਤੀਆਂ ਸੀ ਕਿ ਹਜ਼ਾਰ ਹਜ਼ਾਰ ਆਊਗਾ, ਇਹ ਸੋਚ ਕੇ। ਤੇ ਕਿੱਡਾ ਧੋਖਾ ਹੋਇਆ ਦੇਖੋ, ਇਹਨਾਂ ਨੇ ਕਿਸੇ ਨੂੰ ਨਹੀਂ ਬਖਸ਼ਿਆ ਆਮ ਆਦਮੀ ਪਾਰਟੀ ਨੇ। ਜਿੱਥੇ ਬੀਬੀਆਂ ਨਾਲ ਧੋਖਾ ਕੀਤਾ ਹੈ, ਦੇਖਿਓ ਕਿਤੇ ਦੁਬਾਰਾ ਗਲਤੀ ਕਰ ਲਓ, ਦੁਬਾਰਾ ਗਲਤੀ ਕਰ ਲਓ, ਇੱਕ ਹੋਰ ਧੋਖਾ ਕਰਨਗੇ ਤੁਹਾਨੂੰ ਫਿਰ। ਇਸ ਕਰਕੇ ਕਾਂਗਰਸ ਪਾਰਟੀ ਨੂੰ ਵੋਟਾਂ ਪਾਓ, ਪੰਜੇ ਤੇ ਬਟਨ ਦਬਾਓ ਤੇ ਆਪਦੇ ਜੀਤ ਮਹਿੰਦਰ ਨੂੰ ਦਬਾਓ, ਜਿਤਾ ਕੇ ਜਿਹੜਾ ਵੀ ਕੰਮ ਹੈ ਉਹ ਤੁਸੀਂ ਜਿਹੜਾ ਤੁਹਾਨੂੰ ਦਿੱਤਾ ਹੈਗਾ, ਮੈਂ ਇਹ ਇੱਕ ਪੜ੍ਹਿਓ ਜ਼ਰੂਰ, ਜਿਹੜਾ ਇੱਕ ਕਾਗਜ਼ ਦਿੱਤਾ ਹੈ ਇਹ ਪੜ੍ਹਿਓ, ਇਹਦੇ ਵਿੱਚ ਬਹੁਤ ਕੰਮ ਦੀਆਂ ਚੀਜ਼ਾਂ ਲਿਖੀਆਂ। ਇੱਧਰ ਕਿਸਾਨਾਂ ਨਾਲ ਕਿੰਨਾ ਮਜ਼ਾਕ ਕੀਤਾ ਹੈ। ਯਾਦ ਹੈ ਕੀ ਕਹਿੰਦੇ ਹੁੰਦੇ ਸੀ?
ਕਹਿੰਦੇ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਸੀ, ਇੱਕ ਉਹ ਬੀਬੀ ਸੀ ਜਿਹੜੀ ਅੱਜ ਮੰਤਰੀ ਬਣੀ ਬੈਠੀ ਹੈ, ਕਹਿੰਦੀ ਹੁੰਦੀ ਸੀ, ਕੇਜਰੀਵਾਲ ਦਾ ਸੁਨੇਹਾ ਲੈ ਕੇ ਆਈ ਹਾਂ ਮੈਂ, ਕੈਪਟਨ ਅਮਰਿੰਦਰ ਸਿੰਘ ਸੀਟ ਛੱਡ ਦੇ ਆਪਦੀ, ਕੇਜਰੀਵਾਲ ਨੂੰ ਉਠਾ ਦੇ, ਪੰਜ ਮਿੰਟਾਂ 'ਚ ਤੁਹਾਨੂੰ ਤੇਈ ਫਸਲਾਂ ਦਾ ਐਮਐਸਪੀ ਦਵਾਂਗੇ। ਕਹਿੰਦੀ ਸੀ ਕਿ ਨਹੀਂ ਕਹਿੰਦੀ ਸੀ? ਰਿਕਾਰਡ ਦੀ ਗੱਲ ਹੈ। ਤੇ ਹੁਣ ਲੁੱਟਦੀ ਫਿਰਦੀ ਹੈ। ਜਦੋਂ ਕੋਈ ਪੱਤਰਕਾਰ ਉਹਨੂੰ ਪੁੱਛ ਲੈਂਦਾ ਨਾ ਕਿ ਬਈ ਦੱਸ, ਤੂੰ, ਕਹਿੰਦੀ ਉਹ ਤਾਂ ਅਸੀਂ ਉਹੀ ਕਹਿੰਦੇ ਹੁੰਦੇ ਸੀ, ਮੈਨੂੰ ਕੀ ਪਤਾ ਸੀ ਕਿ ਨਹੀਂ ਦੇ ਸਕਦੇ। ਲੈ, ਆਪ ਹੀ ਮੰਨੀ ਜਾਂਦੀ ਹੈ ਕਿ ਅਸੀਂ ਫਿਰ ਬੋਲਿਆ ਕਿਉਂ? ਦੇਖੋ, ਜਦੋਂ ਕੋਈ ਜ਼ਿੰਮੇਵਾਰ, ਮੈਂ ਇੱਥੇ ਖੜਾ, ਮੈਂ ਜ਼ਿੰਮੇਵਾਰੀ ਨਾਲ ਜਿਹੜੀ ਗੱਲ ਜ਼ਬਾਨ ਤੋਂ ਕਰਦਾ ਤੁਸੀਂ ਮੰਨਦੇ ਹੋ, ਮੰਨ ਕੇ ਤੁਸੀਂ ਸਾਡਾ ਸਤਿਕਾਰ ਕਰਦੇ ਹੋ, ਸਾਨੂੰ ਵੋਟਾਂ ਪਾਉਂਦੇ ਹੋ, ਅਸੀਂ ਕਾਮਯਾਬ ਹੋ ਜਾਂਦੇ ਹਾਂ, ਉਸ ਤੋਂ ਬਾਅਦ ਅਸੀਂ ਮੁੱਕਰ ਜਾਂਦੇ ਹਾਂ। ਫਿਰ ਤੁਹਾਡਾ ਕੀ ਬਣਦਾ? ਕੋਈ ਜ਼ਬਾਨ ਦਾ ਵੀ ਮੁੱਲ ਹੋਣਾ ਚਾਹੀਦਾ ਹੈ, ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਹੈ। ਜਿਹੜਾ ਵਾਅਦਾ ਕਰੋ ਉਸ ਵਾਅਦੇ ਤੇ ਪੂਰਾ ਉਤਰਨਾ ਚਾਹੀਦਾ ਹੈ। ਆ ਦੇਖ ਲਓ, ਮੁੱਖ ਮੰਤਰੀ ਵਰਗਾ ਬੰਦਾ ਕਿੰਨਾ ਝੂਠ ਬੋਲਦਾ ਹੈ। ਕਹਿੰਦਾ ਹੁੰਦਾ ਸੀ ਜੇ ਤੁਹਾਡੀਆਂ ਫਸਲਾਂ ਦਾ ਨੁਕਸਾਨ ਹੋ ਗਿਆ ਨਾ, ਗਰਦੌਰੀਆਂ ਤਾਂ ਬਾਅਦ 'ਚ ਹੁੰਦੀਆਂ ਰਹਿਣਗੀਆਂ, ਪੱਚੀ ਪੱਚੀ ਵੀਹ ਵੀਹ ਹਜ਼ਾਰ ਰੁਪਇਆ ਪਹਿਲਾਂ ਖਾਤੇ 'ਚ ਜਮ੍ਹਾਂ ਕਰਾ ਦੇਂਗੇ, ਫਿਰ ਗਰਦੌਰੀਆਂ ਕਰਾਵਾਂਗੇ। ਆ ਜਦੋਂ ਹੜ੍ਹ ਆਇਆ, ਗੜੇ ਪਏ ਕਣੀਆਂ ਨਾਲ, ਪਿੱਛੇ ਜੇ ਫਸਲਾਂ ਖਰਾਬ ਹੋਈਆਂ ਸੀ, ਮੈਨੂੰ ਦੱਸ ਦਿਓ, ਪੱਚੀ ਹਜ਼ਾਰ ਦੀ ਦੂਰ ਦੀ ਗੱਲ ਹੈ, ਇੱਕ ਰੁਪਈਆ ਵੀ ਕਿਸੇ ਕੋਲੇ ਮੁਆਵਜ਼ੇ ਦਾ ਕਿਸੇ ਨੂੰ ਕਿਸੇ ਹਲਕੇ 'ਚ ਮਿਲਿਆ ਹੋਵੇ? ਨਹੀਂ ਮਿਲਿਆ। ਤੇ ਆ ਕੇ ਗੱਲਾਂ ਕਰਦੇ ਆ, ਕਹਿੰਦੇ ਮੁਆਵਜ਼ਾ ਤੁਹਾਨੂੰ ਦੇਤਾ, ਹੁਣ ਮਰੀਆਂ ਮੁਰਗੀਆਂ ਤੇ ਮਰੀਆਂ ਬੱਕਰੀਆਂ ਦਾ ਵੀ ਤੁਹਾਨੂੰ ਦਵਾਂਗੇ। ਕਿੰਨਾ ਮਜ਼ਾਕ ਕਰੀ ਜਾਂਦੇ, ਚੁਟਕਲਿਆਂ ਨਾਲ ਸਰਕਾਰ ਚਲਾਈ ਜਾਂਦੇ ਨੇ। ਐਤਕੀ ਸਬਕ ਸਿਖਾ ਦਿਓ, ਐਤਕੀ ਸਬਕ ਸਿਖਾ ਦਿਓ। ਜਦੋਂ ਤੁਸੀਂ ਵੋਟ ਕਾਂਗਰਸ ਨੂੰ ਪਾਓਗੇ ਨਾ, ਜੀਤ ਮਹਿੰਦਰ ਨੂੰ ਪਾਓਗੇ, ਇਹਨਾਂ ਨੂੰ ਆਪਣੇ ਆਪ ਜਵਾਬ ਮਿਲ ਆਪਣੇ ਆਪ ਜਵਾਬ ਮਿਲ ਜੂਗਾ। ਸੋ ਮੈਂ ਇਹੀ ਬੇਨਤੀ ਕਰਦਾ। ਦੂਜੇ ਪਾਸੇ ਅਕਾਲੀ ਦਲ ਹੈ। ਅਕਾਲੀ ਦਲ ਪੰਦਰਾਂ ਸਾਲ ਹੋ ਗਏ ਇਸ ਬੀਬੀ ਨੂੰ ਐਮਪੀ ਬਣਿਆਂ, ਨਾਲੇ ਮੰਤਰੀ ਵੀ ਰਹੀ ਹੈ। ਮੈਨੂੰ ਦੱਸ ਦਿਓ, ਕਿਸੇ ਪਿੰਡ ਦਾ ਕੋਈ ਸਵਾਰਿਆ ਹੋਵੇ, ਮੌੜ ਹਲਕੇ ਦਾ ਕੋਈ ਸਵਾਰਿਆ ਹੋਵੇ, ਕਿਸੇ ਪੰਜ ਬੰਦਿਆਂ ਦਾ ਸਮੁੱਚੇ ਹਲਕੇ 'ਚ ਕਿਸੇ ਦਾ ਨਾਂ ਹੀ ਜਾਣਦੀ ਹੋਵੇ, ਕਿਸੇ ਕੋਲੇ ਉਹਦਾ ਟੈਲੀਫੋਨ ਨੰਬਰ ਹੈਗਾ? ਐਮਪੀ ਆਪਣੀ ਪੰਦਰਾਂ ਸਾਲ ਰਹੀ ਹੈ, ਜੇ ਕਿਸੇ ਨੂੰ ਕਿਤੇ ਲੋੜ ਪੈ ਜੇ, ਤੁਸੀਂ ਐਮਪੀ ਨੂੰ ਫੋਨ ਕਰਨਾ ਹੋਵੇ, ਕੋਈ ਤੁਹਾਡੇ ਚੋਂ ਫੋਨ ਕਰ ਸਕਦਾ ਹੈ? ਨਹੀਂ ਕਰ ਸਕਦਾ। ਤੇ ਇੱਥੇ ਜੀਤ ਮਹਿੰਦਰ ਹੈ, ਚੌਵੀ ਘੰਟੇ ਮੇਰਾ ਫੋਨ ਖੁੱਲਾ ਰਹਿੰਦਾ ਹੈ। ਮੈਂ ਆਪ ਫੋਨ ਚੱਕਦਾ, ਮੇਰਾ ਨੰਬਰ ਸਾਰੇ ਕੋਲੇ ਹੈ, ਜੇ ਨਹੀਂ ਹੈ ਤਾਂ ਨੋਟ ਕਰ ਲਓ, ਚੁਰਾਨਵੇਂ ਇੱਕ ਸੌ ਬਹੱਤਰ ਬਹੱਤਰ ਇੱਕ ਸੌ ਬਹੱਤਰ। ਆਪਦੇ ਐਮਪੀ ਨੂੰ ਜਿੱਦਣ ਮਰਜ਼ੀ ਫੋਨ ਕਰ ਲਿਓ, ਸਵੇਰੇ, ਦੁਪਹਿਰੇ, ਸ਼ਾਮ ਨੂੰ, ਖੁਦ ਚੱਕ ਕੇ ਤੁਹਾਡਾ ਮਸਲਾ ਹੱਲ ਕਰੂਗਾ, ਸਮਝੂਗਾ ਤੇ ਤੁਹਾਨੂੰ ਦੱਸੂਗਾ ਵੀ ਕਿ ਵੀ ਤੁਹਾਡੀ ਇਹ ਜਿਹੜੀ ਮੁਸ਼ਕਲ ਸੀ, ਮੈਂ ਹੱਲ ਕਰ ਦਿੱਤੀ। ਤੁਹਾਨੂੰ ਇਹੋ ਜਿਹਾ ਐਮਪੀ ਚਾਹੀਦਾ ਹੈ ਜਿਹੜਾ ਤੁਹਾਡੇ ਵਿਚਕਾਰ ਰਹੇ, ਤੁਹਾਡਾ ਵਿਸ਼ਵਾਸ ਜਿੱਤਣ ਵਾਲਾ ਹੋਵੇ, ਤੁਹਾਨੂੰ ਉਸ ਤੇ ਭਰੋਸਾ ਹੋਵੇ, ਨਾ ਕਿ ਉਹ ਪੰਦਰਾਂ ਸਾਲਾਂ ਵਿੱਚ ਇੱਕ ਬੰਦਾ ਰਿਕਾਰਡ ਤੇ ਦੱਸ ਦੇ ਕਿ ਕਦੇ ਆਪਦੇ ਐਮਪੀ ਨਾਲ ਮਿਲ ਕੇ ਕੋਈ ਗੱਲ ਹੀ ਕਰਨੀ ਹੋਵੇ, ਕਿਸੇ ਨੇ ਕੋਈ ਅਰਜ਼ੀ ਦਿੱਤੀ ਹੋਵੇ, ਉਹਨੇ ਕੋਈ ਬਦਲੀ ਕਰਾ ਦਿੱਤੀ ਹੋਵੇ। ਇੱਕ ਵੀ ਕੰਮ ਨਹੀਂ, ਬਸ ਵੋਟਾਂ ਲੈ ਗਏ, ਐਮਪੀ ਬਣ ਕੇ ਪੰਜ ਸਾਲ ਦਿੱਲੀ ਬੈਠ ਗਏ, ਉਸ ਤੋਂ ਬਾਅਦ ਪੰਜ ਸਾਲ ਵਾਪਸ ਆ ਗਏ, ਫਿਰ ਕੋਈ ਗੱਲਾਂ ਕਰਕੇ ਹੱਥ ਜੋੜ ਕੇ ਕਹਿੰਦਾ, ਮੈਨੂੰ ਵੋਟਾਂ ਪਾ ਦਿਓ, ਮੈਂ ਨਿਮਾਣੀ ਜਿਹੀ ਸੇਵਾਦਾਰ ਹਾਂ। ਇੱਥੇ ਨਿਮਾਣੀ ਜਿਹੀ ਸੇਵਾਦਾਰ ਕਹਿਣ ਨਾਲ ਨਹੀਂ ਬਣਦਾ, ਇੱਥੇ ਤਾਂ ਤੁਹਾਨੂੰ ਲੋਕਾਂ 'ਚ ਵਿਚਰ ਕੇ ਲੋਕਾਂ ਦੇ ਕੰਮ ਕਰਨੇ ਪੈਂਦੇ ਨੇ। ਹੁਣ ਲੋਕੀ ਸਮਝ ਗਏ, ਬਹੁਤ ਸਮਾਂ ਹੋ ਗਿਆ, ਹੁਣ ਲੋਕਾਂ ਨੂੰ ਇਹੋ ਜਿਹੇ ਲੋਕਾਂ ਨੇ ਬੁੱਧੂ ਬਣਾ ਕੇ, ਗੁੰਮਰਾਹ ਕਰਕੇ ਵੋਟਾਂ ਲੈ ਗਏ ਨੇ। ਐਤਕੀ ਇਹ ਗਲਤੀ ਨਾ ਕਰਿਓ, ਐਤਕੀ ਮੌਕਾ ਦਿਓ ਆਪਦੇ ਭਰਾ ਨੂੰ, ਆਪਦੇ ਬੱਚੇ ਨੂੰ, ਤੇ ਤੁਹਾਨੂੰ ਆਪਣੇ ਆਪ ਫਰਕ ਪਤਾ ਲੱਗ ਜੂਗਾ। ਜਦੋਂ ਅਸੀਂ ਇੱਕ ਇੱਕ ਜਿਹੜੀ ਤੁਹਾਡੀ ਕੋਈ ਮੁਸ਼ਕਲ ਹੈ, ਕੋਈ ਸਮੱਸਿਆ ਹੈ, ਕੋਈ ਲੋੜ ਹੈ, ਕੋਈ ਮੰਗ ਹੈ, ਉਹ ਦਿੱਲੀ ਤੋਂ ਜਿੰਨੇ ਮਰਜ਼ੀ ਫੰਡ ਕਹੋਗੇ, ਇੱਥੇ ਪਿੰਡਾਂ 'ਚ ਲਿਆ ਕੇ ਪਿੰਡਾਂ ਦੀ ਨੁਹਾਰ ਬਦਲ ਦਿਆਂਗੇ। ਇੱਥੇ ਕੋਈ ਚੰਗੀ ਵੱਡੀ ਫੈਕਟਰੀ ਲਵਾਵਾਂਗੇ ਜਿੱਥੇ ਮੇਰੇ ਨੌਜਵਾਨ ਵੀਰਾਂ ਨੂੰ ਨੌਕਰੀਆਂ ਮਿਲ ਸਕਣ। ਹੋਰ ਬਹੁਤ ਗੱਲਾਂ ਨੇ ਕਰਨ ਵਾਲੀਆਂ, ਪਰ ਜਿਹੜਾ ਫਰਜ਼ ਤੁਸੀਂ ਪਹਿਲਾਂ ਨਿਭਾਉਣਾ ਹੈ, ਉਹ ਤੁਸੀਂ ਨਿਭਾਓ। ਨਿਭਾ ਕੇ ਮੈਨੂੰ ਵੋਟਾਂ ਪਾ ਕੇ ਪੰਜੇ ਚੋਣ ਨਿਸ਼ਾਨ ਤੇ ਬਟਨ ਦੱਬ ਕੇ ਜੀਤ ਮਹਿੰਦਰ ਨੂੰ ਕਾਮਯਾਬ ਕਰ ਦਿਓ, ਤਾਂ ਕਿ ਫਿਰ ਵਧੀਆ ਤਰੀਕੇ ਨਾਲ ਆਪਾਂ ਇੱਥੇ ਕੰਮ ਕਰੀਏ ਤੇ ਇਸ ਹਲਕੇ ਦਾ ਨਕਸ਼ਾ ਬਦਲ ਕੇ ਤਰੱਕੀ ਦੇ ਰਾਹ ਤੇ ਲੈ ਕੇ ਜਾਈਏ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਨਗਰ ਵਾਸੀ, ਮੇਰੇ ਬਜ਼ੁਰਗੋ, ਭਰਾਵੋ, ਮਾਤਾ ਤੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਅੱਜ ਇੱਥੇ ਤੁਹਾਡੇ ਨਗਰ ਚ ਆਏ ਹਾਂ। ਆਪ ਜੀ ਨੂੰ ਪਤਾ ਹੈ ਤੇ ਮੇਰੇ ਤੋਂ ਪਹਿਲਾਂ ਬੁਲਾਰੇ ਨੇ ਵੀ ਦੱਸਿਆ ਹੈ ਕਿ ਮੇਰੀ ਪਾਰਟੀ ਕਾਂਗਰਸ ਨੇ ਮੈਨੂੰ ਕਾਂਗਰਸ ਦਾ ਉਮੀਦਵਾਰ ਬਣਾ ਕੇ ਤੁਹਾਡੇ ਵਿਚਕਾਰ ਇਸ ਇਲੈਕਸ਼ਨ 'ਚ ਭੇਜਿਆ। ਅੱਜ ਸਵੇਰ ਤੋਂ ਹੀ ਅਸੀਂ ਸਮੁੱਚੀ ਕਾਂਗਰਸ ਦੀ ਮੌੜ ਹਲਕੇ ਦੀ ਲੀਡਰਸ਼ਿਪ ਨੂੰ ਨਾਲ ਲੈ ਕੇ ਰਾਮਪੁਰਾ ਬਲਾਕ ਦੇ ਵੱਖ-ਵੱਖ ਪਿੰਡਾਂ ਵਿੱਚ ਇਲੈਕਸ਼ਨ ਸੰਬੰਧੀ ਹਾਜ਼ਰੀਆਂ ਲਾ ਰਹੇ ਹਾਂ।